ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਹੋ ਗਈ ਜੀ ਸਵੇਰ, ਕੰਮਕਾਰ ਚੱਲ ਰਹੇ ਨੇ ਸਵੇਰ ਦੇ। ਤੇ ਅੱਜ ਮੌਸਮ ਥੋੜਾ ਜਿਹਾ ਖਰਾਬ ਆ, ਬੱਦਲਵਾਈ ਜੀ ਆ। ਸਵੇਰੇ ਥੋੜੀਆਂ ਕਣੀਆਂ,
ਹੈਲੋ ਗਾਇਸ।
ਸਵੇਰੇ ਥੋੜੀਆਂ ਕਣੀਆਂ ਜੀਆਂ ਸੀਗੀਆਂ। ਤੇ ਹੁਣ ਜਾਣਗੇ ਇਹ ਸਕੂਲ ਨੂੰ, ਇਹਨਾਂ ਦੀ ਰੋਟੀ ਪਕਾ ਰਹੇ ਆ ਆਪਾਂ। ਪਹਿਲਾਂ ਮੈਂ ਕਿਹਾ ਚਲੋ ਰੋਟੀ ਪਕਾ ਦਾਂ, ਅੱਜ ਬਾਅਦ ਚ ਸਿਰ ਸੁਰ ਪਾਉਂਗੀ ਇਹਨਾਂ ਦੇ। 8 ਵੱਜ ਚੁੱਕੇ ਨੇ ਤੇ
8:16 ਹੋ ਗਏ।
ਹਾਂ, ਰੋਟੀ ਤਾਂ ਮੈਂ ਕੱਦੀ ਲੱਗੀ ਹੋਈ ਆ, ਬਸ ਲੈ ਗਈਆਂ, ਥੋੜੀਆਂ ਜਿਹੀ ਰਹਿ ਗਈਆਂ। ਪਰੌਂਠੇ ਪਕਾਤੇ ਅੱਜ ਆਪਾਂ ਨੇ।
ਮਿੱਠੇ ਵਾਲੀਆਂ ਨੇ।
ਰਾਤ ਜਿਹੜੀ ਪਾਲਕ ਦੀ ਭੁਰਜੀ ਬਣਾਈ ਸੀ ਨਾ, ਫਿਰ ਉਹ ਮੈਂ ਰੋਟੀਆਂ 'ਚ ਪਾਤੀ ਇਹ ਤਾਂ।
ਹਾਂ, ਚੱਲ ਵਧੀਆ।
ਹਾਂ, ਪਰੌਂਠੇ ਬਣ ਗਏ, ਨਾਲੇ ਨਾਲੇ ਭੁਰਜੀ ਕੰਮ ਲੱਗ ਗਈ। ਇੰਨਾ ਖਾਂਦੇ ਤਾਂ ਹੈ ਨਹੀਂ ਗੇ, ਜਿੰਨੀ ਕੁ ਖਾਣੀ ਸੀ ਰਾਤ ਖਾ ਲਈ। ਹੁਣ ਆਪਾਂ ਨੇ ਰੋਟੀਆਂ 'ਚ ਪਾ ਕੇ ਪਰੌਂਠੇ ਬਣਾ ਲਏ। ਵੇਸਟ ਥੋੜ੍ਹਾ ਜਾਣ ਦੇਣੀ ਹੈ ਚੀਜ਼, ਕੰਮ ਲਾਓ ਤੂੰ।
ਦਹੀਂ।
ਦਹੀਂ ਉਧਰ ਉਹਦੇ ਵਿੱਚੇ ਪਿਆ, ਜਲੇ ਤੁਸੀਂ ਖਾ ਲਓ ਫਟਾਫਟ ਰੋਟੀ, ਬਸ ਮੇਰੀ ਦੋ ਕੁ ਰਹਿੰਦੀਆਂ ਨੇ, ਪਕਾ ਦਾਂ।
ਚਮਚ।
ਹੈ ਚਮਚਾ ਲੈ ਲਾ ਦੇ ਪਿਆ ਮੇਰੇ ਕੋਲ, ਆ ਦੇ ਪਿਆ,
ਮੇਰਾ ਆ ਲੈ ਫਿਰ ਫੜ, ਮੈਂ ਲੈ ਕੇ ਆਉਂਦਾ, ਇੱਥੇ ਰੱਖ।
ਖੜ ਜਾ, ਦਹੀਂ ਚੱਕ ਲਈ ਇੱਕ ਮਿੰਟ ਮੈਨੂੰ ਰੋਟੀ।
ਆ ਗਰਮ ਹੋ ਗਿਆ।
ਫਿਰ ਮੈਂ ਦੋ ਦੋ ਨਹੀਂ ਜੋੜੇ ਹੈਗੇ, ਕੱਲੇ ਕੱਲੇ ਦੇ ਵਿੱਚ ਇੱਕ ਨੇ ਪਾਤੀ ਆ, ਵਧੀਆ ਬਣ ਗਈ। ਦੋ ਦੋ ਨੂੰ ਟਾਈਮ ਲੱਗਦਾ।
ਨਾਲ ਟੁੱਟ ਵੀ ਛੇਤੀ ਜਾਂਦੇ।
ਹਾਂ,
ਮੈਂ ਦੇਖ ਲਿਆ ਕਿੱਥੇ ਪਿਆ।
ਦਹੀਂ ਇਹਦੇ ਵਿੱਚ ਦੇਖੋ ਕਿੰਨੇ ਵਧੀਆ ਪਰੌਂਠੇ ਵਿੱਚੇ ਪਾਤੀ ਮੇਥੀ, ਭੋਰਾ ਨੀ ਨਿਕਲੀ ਹੈਗੀ।
ਜੰਮ ਗਿਆ, ਭਾਰੀ ਭਾਰੀ ਹੋ ਗਿਆ।
ਹੁਣ ਤਾਂ ਜੰਮ ਜਾਂਦਾ ਦਹੀਂ, ਹੁਣ ਨਹੀਂ ਗਏ ਨਹੀਂ ਹੈਗੇ।
ਆ ਲੈ।
ਆਪਣਾ ਤਾਂ ਸਿਆਲਾਂ 'ਚ ਵੀ ਜੰਮੀ ਗਿਆ, ਸਿਆਲਾਂ 'ਚ ਵੀ ਵਧੀਆ ਦਹੀਂ ਜੰਮਿਆ।
ਮੇਰਾ ਚਮਚਾ ਲਿਬੜਿਆ ਹੋਇਆ ਆਟੇ ਵਾਲਾ। ਆ ਦੇਖ,
ਆਟੇ ਵਾਲਾ ਥੋੜਾ ਮੇਰੇ ਹੱਥ ਲੱਗ ਗਿਆ, ਖੜ ਜਾ। ਚਮਚੇ ਹੈ ਕਿੱਥੇ ਆ?
ਆਹੀ ਚੱਕ ਲਓ।
ਕੀ ਖਾ ਲਿਆ ਰਾਤ ਚਮਚੇ? ਉਹ ਠੀਕ ਆ, ਬੈਡਾਂ ਤੇ ਪਏ ਨੇ ਅੱਧੇ, ਪਕੌੜੀਆਂ ਖਾਧੀਆਂ ਨੇ ਸਵੇਰੇ।
ਆ ਲੈ, ਆ ਲੈ ਲਾ।
ਚੱਲ ਲੈ ਜਾ, ਚੱਲ ਤੂੰ ਰੋਟੀ ਖਾ, ਸਹਿਜ ਨੂੰ ਵੀ ਕਹਿ ਦੇ
ਮੈਂ ਫੋਨ ਲੈ ਜਾ।
ਫੋਨ ਲੈ ਜਾ ਬਸ। ਚਲੋ ਜੀ ਰੋਟੀ, ਚਲੋ ਜੀ ਰੋਟੀ ਪਕਾ ਲਈਏ, ਫਿਰ ਆਪਾਂ ਨੇ ਲੇਟ ਹੋ ਜਾਣਾ, ਇਹਨਾਂ ਸਕੂਲ ਤੋਰ ਦਈਏ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ।
ਆ ਕੱਟ ਤੂੰ ਕਰੀ ਤੂੰ ਤੇਰਾ ਮੈਂ ਤੋਂ ਹੋਰ ਡਿੱਗ ਨਾ ਜਾ।
ਚਲੋ ਥੱਲੇ। ਹਾਂ ਹਾਂ, ਚੱਲ ਥੱਲੇ ਚੱਲਦੇ ਆਪਾਂ ਥੱਲੇ। ਸੁੰਬਰ ਹੋ ਗਿਆ। ਲਓ ਜੀ, ਆਪਾਂ ਸੁੰਬਰ ਲੈਂਦਾ, ਸਾਰੇ ਕਮਰੇ ਸੁੰਬਰ ਲਏ ਤੇ ਬੱਚੇ ਚਲੇ ਗਏ ਸੀਗੇ ਸਕੂਲ। ਉੱਪਰ ਮੈਂ ਸੁੰਬਰਤਾ ਹੁਣ ਤੇ ਝਾੜੂ ਕੱਢਤਾ, ਪੋਚਾ ਆ ਕੇ ਲਾਉਂਗੀ, ਭਾਂਡੇ ਵੀ ਆ ਕੇ ਮਾਂਜੂੰਗੀ। ਹੁਣ ਮੈਂ ਜਾਊਂਗੀ ਥੱਲੇ ਪਸ਼ੂਆਂ ਦਾ ਨਿਬੇੜਨ, ਵਿਹੜਾ ਵਗੈਰਾ ਸਾਰਾ ਸੁੰਬਰ ਲੈਣਾ ਪਿਆ ਥੱਲੇ। ਕੂੜਾ ਦੇਖੋ ਕਿੰਨਾ, ਲਿਫਾਫੇ ਖਾ ਖਾ ਕੇ ਅੰਦਰ ਕੁਰਕੁਰੇ ਵਗੈਰਾ ਕਰ ਲਿਆਂਦੇ ਹੋਏ ਸੀਗੇ। ਸਹਿਜ ਗਿਆ ਸੀ ਨਾ ਉੱਥੋਂ, ਫਿਰ ਜਿਹੜਾ ਸਮਾਨ ਬਚ ਕੇ ਆਇਆ ਸੀ ਬਾਅਦ ਚ ਉਹਨੇ ਖਾਧਾ ਤੇ ਉਹਦੇ ਲਿਫਾਫੇ ਕਿੰਨੇ ਅੰਦਰ ਸੁੱਟੇ ਪਏ ਸੀਗੇ। ਅੱਜ ਤਾਂ ਮੌਸਮ ਖਰਾਬ ਹੀ ਲੱਗਦਾ, ਪਤਾ ਨਹੀਂ ਮੀਂਹ ਆ ਜਾਊਗਾ। ਕਣੀਆਂ ਆਈ ਜਾਂਦੀਆਂ ਨੇ, ਹਟ ਜਾਂਦੀਆਂ ਨੇ। ਮੇਰੇ ਆਵਾਜ਼ 'ਚ ਫੇਰ ਫਰਕ ਪੈ ਗਿਆ, ਪਤਾ ਨਹੀਂ ਫੇਰ ਬੁਖਾਰ ਹੀ ਨਾ ਹੋ ਜਾਵੇ ਫੇਰ ਦੁਬਾਰਾ। ਕੂੜਾ ਆਪਾਂ ਪਾ ਲਾਂਗੇ ਬਾਲਟੀ ਦੇ ਵਿੱਚ, ਲਿਫਾਫੇ ਚੱਕ ਕੇ ਰੱਖ ਦਾਂਗੇ ਚੁੱਲ੍ਹੇ 'ਚ, ਅੱਗ ਬਾਲਣ ਦੇ ਕੰਮ ਆ ਜਾਂਦੇ ਨੇ। ਲਓ ਜੀ, ਕਣੀਆਂ ਵੀ ਆ ਗਈਆਂ ਫੇਰ, ਮਾੜੀ ਮਾੜੀ ਕਣੀਆਂ ਪਈ ਜਾਂਦੀਆਂ ਨੇ। ਪਹਿਲਾਂ ਮੈਂ ਕੱਪੜੇ ਕੱਢਤੇ ਸੀ ਬਾਹਰ, ਹੁਣ ਫੇਰ ਵਿੱਚ ਰੱਖ ਅੰਦਰ ਰੱਖ ਤੇ ਉੱਥੇ ਝਾੜੂ ਰੱਖਿਆ। ਮੈਂ ਪੌੜੀਆਂ ਸੁੰਭਰਨ ਲੱਗੀ ਸੀਗੀ, ਥੱਲੇ ਨੂੰ ਚੱਲੀ ਸੀਗੀ। ਹੁਣ ਦੇਖੋ ਸੂਰਜ ਇਹੋ ਜਿਹਾ ਮੱਧਮ ਜਿਹਾ ਹੀ ਅੱਜ ਤਾਂ, ਬੱਦਲਬਾਈ ਬਹੁਤ ਹੋਈ ਪਈ ਆ, ਬਹੁਤ ਜ਼ਿਆਦਾ ਬੱਦਲ ਹੋਇਆ ਪਿਆ ਅੱਜ, ਪਤਾ ਨਹੀਂ ਮੀਂਹ ਆ ਜਾਊਗਾ ਜ਼ਿਆਦਾ। ਚਲੋ ਥੱਲੇ ਨੂੰ ਚੱਲਦੇ ਹਾਂ ਪਸ਼ੂਆਂ ਕੋਲ, ਉਹਨਾਂ ਦਾ ਕੰਮ ਨਿਬੇੜਾਂ। ਵਿਹੜਾ ਵੂਹੜਾ ਸੁੰਬਰਨੇ ਵਾਲਾ ਪਿਆ ਸਾਰਾ ਹਲੇ, ਗੋਹਾ ਕੂੜਾ ਵੀ ਚੱਕਣਾ। ਪਰਦ ਵੀ ਨਹੀਂ ਚੱਕਿਆ ਅੱਜ ਤਾਂ ਹਲੇ। ਬੱਲੇ ਬੱਲੇ, ਸਾਰੀ ਫੈਮਿਲੀ ਆ ਖੜੀ ਆ। ਦੇਖੋ ਗੋਹਾ ਫੇਰ ਮਿੱਧ ਤਾ, ਸੁੰਬਰ ਕੇ ਜਾਂਦੇ ਹੁੰਦੇ ਆ ਸਵੇਰੇ ਚੱਕ ਇਕੱਠਾ ਕਰਕੇ, ਆਉਂਦੇ ਨੂੰ ਫੇਰ ਹੁਣ ਭਰਿਆ ਪਿਆ। ਵੈਸੇ ਹੁਣ ਸਿਆਲਾਂ 'ਚ ਗੋਹਾ ਵੱਧ ਹੁੰਦਾ, ਗਰਮੀਆਂ 'ਚ ਘੱਟ ਹੁੰਦਾ। ਹੁਣ ਤਾਂ ਥੋੜ੍ਹਾ ਹੀ ਹੁੰਦਾ। ਦੇਖੋ ਸਾਰੇ ਰਾਤ ਦਾ ਗੋਹਾ ਇਹ ਇੰਨਾ ਕੁ, ਗਰਮੀਆਂ 'ਚ ਗੋਹਾ ਘੱਟ ਜਾਂਦਾ। ਚਲੋ ਜੀ, ਪਹਿਲਾਂ ਮੈਂ ਪਿਲਾਉਂਗੀ ਇਹਨਾਂ ਨੂੰ ਪਾਣੀ, ਉਸ ਤੋਂ ਬਾਅਦ ਫੇਰ ਚੱਕਾਂਗੇ ਗੋਹਾ, ਫੇਰ ਸੁੰਬਰਾਂਗੇ ਵਿਹੜਾ। ਗੋਹਾ ਕਰਕੇ ਫਿਰ ਮਾਂਜੂੰਗੀ ਲਓ ਜੀ, ਸੁੰਬਰ ਸੰਭਰਈਏ ਤਾਂ ਨਿਬੜ ਗਿਆ ਆਪਣਾ। ਦੇਖੋ ਸਾਰਾ ਸਾਫ਼ ਹੋ ਗਿਆ, ਛੇਲੀਆਂ ਵੀ ਬੰਨ੍ਹਤੀਆਂ। ਬਸ ਪੱਠੇ ਲਿਆ ਕੇ ਪਾਵਾਂਗੇ ਇਹਨਾਂ ਨੂੰ, ਥੋੜ੍ਹਾ ਚਿਰ ਤੱਕ ਫਿਰ ਖਾ ਲੈਣਗੇ। ਅਤੇ ਆਹ ਦੇਖ ਲਓ ਲੜਾਈਆਂ ਹੋਈਆਂ ਦਾ ਕੀ ਹਾਲ, ਗੋਹੇ 'ਚ ਬੈਠਣਾ ਇਹਨੇ ਬਸ। ਅਤੇ ਪਰ ਫਰਸ਼ ਧੋਤਾ ਅੱਜ ਆਪਾਂ ਨੇ, ਲੜਾਈਆਂ ਤਾਂ ਨਹੀਂ ਹੈਗੀਆਂ, ਫਰਸ਼ ਧੋਤਾ ਕਿਉਂਕਿ ਫਰਸ਼ ਬਹੁਤ ਗੰਦਾ ਕਰਤਾ ਸੀਗਾ ਇਹਨਾਂ ਨੇ, ਗੋਹਾ ਮਿੱਧਤਾ ਸੀਗਾ। ਬਸ ਹੁਣ ਬਸ ਬਹਿ ਜਾਣਗੇ, ਆਰਾਮ ਕਰੀ ਜਾਣਗੇ ਆਪਦਾ। ਵਿਹਲੀਆਂ ਨੇ ਇਹ 2:30 ਵਜੇ ਤੱਕ, ਹੁਣ 2:30-3 ਵਜੇ ਤੱਕ ਜਦੋਂ ਕੱਖ ਪਾਵਾਂਗੇ ਉਦੋਂ ਉੱਠਣਗੀਆਂ ਫਿਰ। ਹੁਣ ਕਰਨਗੀਆਂ ਜੰਗਾਲੀ ਇਹ ਬੈਠ ਕੇ। ਸੂਰਜ ਨਹੀਂ ਦਿਖਦਾ ਅੱਜ। ਬਸ ਜੀ ਚਲੋ ਹੁਣ ਮੈਂ ਜਾ ਕੇ ਕਰੂੰਗੀ ਉੱਪਰ ਰਹਿੰਦੇ ਹਾਲੇ ਮੇਰੇ ਕੰਮ, ਜਿਵੇਂ ਕਿ ਝਾੜੂ ਰਹਿੰਦਾ, ਭਾਂਡੇ ਮਾਂਜਣੇ ਨੇ ਹਾਲੇ, ਨਾ ਝਾੜੂ ਨਹੀਂ ਪੋਚਾ ਰਹਿੰਦਾ, ਝਾੜੂ ਮੈਂ ਲਾਇਆ ਸੀਗੀ ਅਤੇ ਪੋਚਾ ਰਹਿੰਦਾ, ਭਾਂਡੇ ਰਹਿੰਦੇ ਨੇ, ਉਹ ਮਾਂਜਾਂਗੇ ਜਾ ਕੇ ਹੁਣ ਉੱਪਰ। ਚਲੋ ਜੀ ਫੇਰ ਮਿਲਾਂਗੇ। ਲਓ ਜੀ ਇੱਥੇ ਸ਼ਾਮ ਦੇ ਵੱਜ ਚੁੱਕੇ ਨੇ 4। ਸਹਿਜਪ੍ਰੀਤ ਸਕੂਲੋਂ ਆ ਗਿਆ ਸੀਗਾ 3:30 ਵਜੇ, ਜਦੋਂ ਮੈਂ ਪੱਠੇ ਪਵਾਉਂਦੀ ਸੀਗੀ, ਪੱਠੇ ਆਪਣੇ ਪਾ ਜਾਂਦੇ। ਬਸ ਹੁਣ ਧਾਰਾਂ ਦਾ ਟਾਈਮ ਹੋਣੇ ਵਾਲਾ ਸੀਗਾ ਅਤੇ ਕਹਿੰਦਾ ਵੀ ਪਕੌੜੇ ਬਣਾ ਕੇ ਦੇ ਹੁਣ। ਕਹਿੰਦਾ ਮੇਰੇ ਪਕੌੜੇ ਖਾਣ ਨੂੰ ਜੀਅ ਕਰਦਾ। ਮੈਂ ਕਿਹਾ ਚੱਲ ਮੇਰਾ ਧਾਰਾਂ ਦਾ ਟਾਈਮ ਹੋਇਆ ਹੈ ਵੀ ਚੱਲ ਬਣਾ ਦਿੰਦੀ ਹਾਂ ਥੋੜ੍ਹੇ ਜਿਹੇ। ਫਿਰ ਨਾ ਮੈਂ 3 ਆਲੂ ਛਿੱਲ ਲਏ ਅਤੇ ਦੋ ਪਾ ਲਏ ਪਿਆਜ਼, ਉਹਨਾਂ ਨੂੰ ਵੀ ਕਟਿੰਗ ਕਰ ਲਈ ਤੇ ਮੈਂ ਕਿਹਾ ਚੱਲ ਬਣਾ ਦਿੰਦੀ ਹਾਂ ਧਾਰਾਂ ਚੋਣ ਤੋਂ ਪਹਿਲਾਂ ਪਹਿਲਾਂ। ਉੱਦਾਂ ਥੋੜ੍ਹਾ ਜਿਹਾ ਬਣਾਉਣਾ, ਇਹਦੇ ਜੋਗੇ ਬਣਾ ਦਿੰਦੇ ਹਾਂ। ਚਲੋ ਹੁਣ ਮੈਂ ਇਹਦੇ ਵਿੱਚ ਮਸਾਲੇ ਪਾ ਲਈਏ। ਹੁਣ ਬਸ ਇੱਦਾਂ ਹੀ ਗਰਮੀ ਦੇ ਵਿੱਚ ਤਲਿਆ ਹੋਇਆ ਖਾਣ ਨੂੰ ਜੀਅ ਕਰਦਾ, ਪਕੌੜੇ ਵਗੈਰਾ ਜੀਅ ਕਰਦਾ ਰਹਿੰਦਾ ਤੇ ਇੱਕੜੇ ਮੰਗਦੇ ਰਹਿੰਦੇ ਨੇ ਕਦੇ ਨਾ ਕਦੇ, ਥੋੜ੍ਹੇ ਦਿਨ ਬਾਅਦ ਕਹਿ ਦਿੰਦੇ ਹੁੰਦੇ ਮੈਂ ਪਕੌੜੇ ਬਣਾ ਲੈ। ਟਾਈਮ ਤਾਂ ਹੈ ਨਹੀਂ ਗਾ, ਫਿਰ ਵੀ ਚੱਲ ਮੈਂ ਕਿਹਾ ਚੱਲ ਬਣਾ ਦਿੰਦੀ ਹਾਂ। ਸਾਰਾ ਸਮਾਨ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਥੋੜ੍ਹਾ ਬੇਸਣ। ਮੈਂ ਤੂੰ ਮੈਨੂੰ ਪਹਿਲਾਂ ਦੱਸ ਕੇ ਜਾਂਦਾ ਸਕੂਲ ਜਾਣ ਲੱਗੇ ਹਨਾ, ਫਿਰ ਬਣਾ ਕੇ ਰੱਖ ਲੈਣੇ ਸੀ ਮੈਂ ਥੋੜ੍ਹੇ ਜਿਹੇ। ਆ ਸਬਜ਼ੀ ਕੋਈ ਆਪਾਂ ਨੇ ਬਣਾਉਣੀ, ਸਬਜ਼ੀ ਪਈ ਆ ਉਹੀ ਭੁਰਜੀ ਉਹੀ ਖਾ ਲੈਣਗੇ, ਕਿਉਂਕਿ ਸ਼ਾਮ ਨੂੰ ਆਪਣੇ ਇੰਨੀ ਰੋਟੀ ਨਹੀਂ ਪੱਕਦੀ ਹੈਗੀ, ਥੋੜ੍ਹੀ ਥੋੜ੍ਹੀ ਜਿਹੀ ਰੋਟੀ ਨਾਲ ਸਰ ਜਾਂਦਾ। ਅਤੇ ਚਟਨੀ ਕੁੱਟ ਲਾਂਗੇ ਧਨੀਏ ਦੀ, ਪੁਦੀਨਾ ਵੀ ਹੋਇਆ ਹੋਇਆ ਹੁਣ ਤਾਂ ਥੋੜ੍ਹਾ ਥੋੜ੍ਹਾ ਪੁਦੀਨਾ ਲਿਆਉਂਗੀ ਨਾਲ, ਆਉਂਦੀ ਹੋਈ ਧਾਰਾਂ ਚੋ ਕੇ ਜਦ ਆਉਂਗੀ ਨਾ ਪੁਦੀਨਾ ਤੋੜ ਲਿਆਉਂਗੀ, ਫਿਰ ਉਹ ਬਣਾ ਲਾਂਗੇ। ਪੁਦੀਨਾ ਧਨੀਆ ਪਾ ਕੇ ਚਟਨੀ ਕੁੱਟ ਲਾਂਗੇ, ਦੋ ਪਿਆਜ਼ ਪਾ ਕੇ ਕੱਲ੍ਹ ਨੂੰ ਬਣਾਵਾਂਗੇ ਦਾਲ ਸਬਜ਼ੀ ਜਿਹੜੀ ਬਣਾਉਣੀ। ਸਰ੍ਹੋਂ ਦਾ ਤੇਲ ਨਾ ਅੱਖਾਂ ਨੂੰ ਬਹੁਤ ਚੜ੍ਹਦਾ, ਪਤਾ ਨਹੀਂ ਕਾਹਤੇ। ਦੋ ਕੁ ਵਾਰ 'ਚ ਨਿਕਲ ਜਾਣੇ ਮੈਂ ਤਾਂ, ਥੋੜ੍ਹੇ ਹੀ ਨੇ। ਮੇਰਾ ਧਾਰਾਂ ਦਾ ਟਾਈਮ ਵੀ ਹੋਣ ਲੱਗ ਗਿਆ ਹਨਾ। ਸਹਿਜ ਕਹਿੰਦਾ ਪਕੌੜੇ ਬਣਾ ਕੇ ਦੇ, ਧਾਰਾਂ ਟਾਈਮ ਵੀ ਹੋਣੇ ਵਾਲਾ। ਕੀ ਕਹਿੰਦਾ? ਮੈਂ ਕਿਹਾ ਸੌ ਗਿਆ, ਜਾਗਦਾ ਹੀ ਹੈ। ਲਓ ਜੀ, ਦੋ ਵਾਰ ਰਲ ਲਾਂਗੇ, ਦੋ ਵਾਰ ਰਲ ਕੇ ਵਧੀਆ ਬਣ ਜਾਂਦੇ।
ਮੰਮਾ, ਤੈਨੂੰ ਪਤਾ ਨਹੀਂ ਜਸ਼ਨ ਦਾ ਜਨਮ ਦਿਨ ਅੱਜ।
ਹਾਂ। ਕੀ?
ਜਸ਼ਨ ਦਾ ਜਨਮ ਦਿਨ ਅੱਜ।
ਜਸ਼ਨ ਦਾ ਜਨਮ ਦਿਨ ਹੈ?
ਹਾਂ।
ਹਾਂ, ਅੱਜ 15 ਤਰੀਕ ਹੈ।
ਫਿਰ ਕੀ ਹੋ ਗਿਆ?
ਮਨਾਇਆ ਉਹਨੇ?
ਪੈਸੇ ਦੇ, ਪੈਸੇ ਦੇ, ਗਿਫਟ ਦੇ, ਗਿਫਟ ਲੈ ਕੇ ਆਈਏ।
ਮਨਾਇਆ ਉਹਨੇ?
ਕੀ ਲੈ ਕੇ ਆਉਣਾ?
ਮੈਨੂੰ ਤਾਂ ਕਹਿੰਦੇ
ਪੈਸੇ ਦੇ, ਗਿਫਟ ਲੈ ਕੇ ਆਉਣਾ। ਉਹ ਕਰਦੇ ਨਹੀਂ
ਉਹਨਾਂ ਨੇ ਕਿਹੜਾ ਮਨਾਉਣਾ?
ਮਨਾਉਣਾ ਪੇਸਟਰੀਆਂ, ਪੇਸਟਰੀ।
ਆਦੇ ਮਨਾ ਲਿਆ ਆਪਾਂ ਨੇ। ਜਸ਼ਨ ਦਾ ਜਨਮ ਦਿਨ ਕਰਕੇ ਇਹ ਕਰਦੇ ਆ, ਪਕੌੜੇ ਬਣਾਏ ਨੇ।
ਓ ਓਏ, ਇੱਕ ਕਾਗਜ਼ ਦੇ ਵਿੱਚ ਪੈਕ ਕਰਕੇ ਉੱਤੇ ਟੇਬਲ ਵੜਦਾ। ਨਹੀਂ, 50 ਰੁਪਏ ਦੇ ਦੇ।
ਕੀ ਲੈ ਕੇ ਆਉਣਾ?
50 ਰੁਪਏ 'ਚ ਇੱਕ ਚੋਕਲੇਟ, ਦੋ ਹੋਰ ਚੀਜ਼ਾਂ ਨੇ ਉੱਤੇ ਕਾਗਜ਼ 'ਚ ਪਾ ਕੇ। ਹੈਗਾ ਆਪਣੇ ਕੋਲ ਉਹ ਗਿਫਟ ਰੈਪ।
ਤੂੰ ਹੁਣ ਗਰਾਊਂਡ ਚੋਂ ਕਿਵੇਂ ਆ ਗਿਆ?
ਗਰਾਊਂਡ 'ਚ ਥੋੜੀ ਜਿਹੀ ਮੈਂ ਨਾ, ਮੈਂ ਤਾਂ ਉੱਧਰ ਮੈਨੂੰ ਪਤਾ।
ਗਿਆ ਨਹੀਂ ਹਲੇ? 4 ਵਜੇ ਦਾ ਤਾਂ ਬੂਟ ਪਾ ਕੇ ਗਿਆ ਹੁਣ ਤੂੰ।
ਹੂੰ, ਉਹ ਯਾਰ ਕੋਈ ਆਇਆ ਹੀ ਨਹੀਂ। ਉਹ ਦੇਖ, 50 ਰੁਪਏ ਦੇ ਦੇ। ਆਹੋ ਯਾਰ, 50 ਰੁਪਏ ਸਾਰਾ ਕੁਛ ਲਿਆਉਣਾ। ਬਾਕੀ ਮੁੜ ਮੁੜ ਵੀ ਜਾਣਗੇ ਮੇਰੇ ਹਿਸਾਬ ਨਾਲ। ਆਪਣੇ ਕੋਲ ਗਿਫਟ ਰੈਪ ਪਿਆ ਨੀਗਾ, ਰੱਖਿਆ ਸੀ ਸ਼ਾਇਦ ਪਤਾ।
ਤੈਨੂੰ ਕਿਹਨੇ ਦੱਸਿਆ ਉਹਦਾ ਜਨਮ ਦਿਨ?
ਉਹ ਯਾਰ ਉਹਨਾਂ ਨੇ ਦੱਸਿਆ। ਉਹ ਯਾਰ ਹੈਗਾ ਆਪਣੇ ਕੋਲ ਗਿਫਟ ਰੈਪ।
ਲਿਆਂਦਾ ਕੀ ਆ? ਪੱਕੇ ਨਹੀਂ ਕੀਤੇ?
ਕੱਚੇ ਨੇ ਹਲੇ ਮਾੜੇ ਜਿਹੇ ਰਾੜ।
ਇਹਦਾ ਮੇਰੇ ਜੋਗੇ ਨਹੀਂ ਖਾਈ ਜਾਂਦਾ।
ਕੋਈ ਨਾ, ਸਾਰੇ ਖਾ ਲਿਓ ਥੋੜੇ ਥੋੜੇ, ਹੁਣ ਫਿਰ ਕਿਸੇ ਦਿਨ ਵੱਧ ਬਣਾ ਲਾਂਗੇ ਪੁੱਤ। ਹੁਣ ਇੰਨੀਆਂ ਗੱਲਾਂ ਸਾਰ ਲਓ।
ਕੱਚੇ ਨੇ?
ਕੱਚੇ ਨੇ, ਇੱਕ ਵਾਰ ਫੇਰ ਰਾੜ ਦਿੰਦੀ ਹਾਂ।
ਕੀ ਲੈ ਕੇ ਆਏ ਨੇ ਜੱਸੂ? ਹੂੰ।
ਪੇਸਟੀ।
ਹੂੰ। ਇਹ ਕੀ ਕੀ?
ਪੇਸਟੀ।
ਲਓ ਜੀ, ਪਕੌੜੇ ਆਪਣੇ ਬਣ ਗਏ। ਸੈਬਰੀ ਲੱਗ ਗਏ ਖਾਣ। ਲਓ ਜੀ।
ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।